ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਾਂਗੇ ਸ਼ਗਨ ਸਕੀਮ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਇਕਵੰਜਾ ਹਜ਼ਾਰ ਰੁਪਏ ਜਿਹੜੇ ਹੈਗੇ ਨੇ ਉਹ ਦਿੱਤੇ ਜਾਂਦੇ ਨੇ। ਤਾਂ ਇਹਦੇ ਵਿੱਚ ਆਪਾਂ ਬਰੀਫ ਦੇ ਵਿੱਚ ਜਿਹੜੀ ਹੈਗੀ ਹੈ ਇਸ ਵੀਡੀਓ ਦੇ ਉੱਤੇ ਗੱਲ ਕਰਦੇ ਹਾਂ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ, ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਮਿਲਦੀ ਰਹੇ। ਕਿਉਂਕਿ ਹੁਣ ਦੇਖੋ ਨਵੀਂ ਸਰਕਾਰ ਆਈ ਹੈ, ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਨੇ ਉਹ ਆਉਣਗੀਆਂ, ਤਾਂ ਉਹਦੀ ਜਾਣਕਾਰੀ ਜਿਹੜੀ ਹੈਗੀ ਤੁਹਾਨੂੰ ਪਤਾ ਲੱਗਦੀ ਰਹੇ। ਇਸ ਕਰਕੇ ਜਿਹੜੇ ਹੈਗੇ ਨੇ ਨਾਲ ਵਾਲੇ ਘੰਟੀ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਕੋਈ ਵੀ ਅਸੀਂ ਵੀਡੀਓ ਪਾਈਏ, ਕੋਈ ਸਕੀਮ ਆਏ, ਕੋਈ ਗੌਰਮੈਂਟ ਜੋਬ ਆਈਏ, ਤਾਂ ਉਹਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਮਿਲਦੀ ਰਹੇ। ਤਾਂ ਚਲੋ ਆਪਾਂ ਦੇਖਦੇ ਹਾਂ ਕਿ ਕਿਹਨੂੰ ਕਿਹਨੂੰ ਜਿਹੜੇ ਹੈਗੇ ਨੇ ਆ ਪੈਸੇ ਮਿਲਦੇ ਨੇ ਅਤੇ ਕੀ ਕੁਛ ਜਿਹੜੇ ਹੈਗੇ ਨੇ ਡਾਕੂਮੈਂਟ ਇਹਦੇ ਲਈ ਚਾਹੀਦੇ ਹੁੰਦੇ ਨੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਸ਼ਗਨ ਸਕੀਮ ਨੂੰ ਕੀ ਕਹਿੰਦੇ ਨੇ, ਆਸ਼ੀਰਵਾਦ ਸਕੀਮ ਵੀ ਕਿਹਾ ਜਾਂਦਾ, ਜਿਹੜੀ ਕਿ ਗਰਲਸ ਦੀ ਮੈਰਿਜ ਦੇ ਵਿੱਚ ਹੈਲਪ ਕਰਦੀ ਹੈ। ਇਹ ਕਿਹੜੀ ਹੈ? ਸ਼ਡਿਊਲ ਕਾਸਟ ਅਤੇ ਬੈਕਵਰਡ ਕਲਾਸ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਇਹ ਦਿੱਤੀ ਜਾਂਦੀ ਹੈ। ਇਹ ਸਕੀਮ ਦਾ ਕੀ ਮਕਸਦ ਹੈ? ਇਹ ਸਕੀਮ ਦਾ ਮਕਸਦ ਇਹ ਹੈ ਕਿ ਇਹ ਜਿਹੜੀ ਸਟੇਟ ਗੌਰਮੈਂਟ ਹੈ ਉਹ ਕੁਛ ਫੰਡ ਪ੍ਰੋਵਾਈਡ ਕਰਦੀ ਹੈ, ਜਿਵੇਂ ਪੰਦਰਾਂ ਹਜ਼ਾਰ, ਇੱਕੀ ਹਜ਼ਾਰ ਲਿਖ ਰੱਖਿਆ, ਪਰ ਹੁਣ ਜਿਹੜੀ ਹੈਗੀ ਉਹਦੀ ਰਾਸ਼ੀ ਉਹ ਇਕਵੰਜਾ ਹਜ਼ਾਰ ਹੈ, ਕਿ ਜਦੋਂ ਵੀ ਕੋਈ ਲੜਕੀ ਹੈ ਉਹਦਾ ਵਿਆਹ ਹੁੰਦਾ ਤਾਂ ਉਸ ਟਾਈਮ 'ਤੇ ਇਕਵੰਜਾ ਹਜ਼ਾਰ ਰੁਪਏ ਦਿੱਤੇ ਜਾਂਦੇ ਨੇ। ਹੁਣ ਇਹ ਕਿਹਨਾਂ ਨੂੰ ਮਿਲਦੇ ਨੇ ਉਹ ਦੇਖ ਲਓ ਕਿ ਐਪਲੀਕੈਂਟ ਹੈ ਜਿਹੜਾ ਪਰਮਾਨੈਂਟ ਸਿਟੀਜ਼ਨ ਹੋਣਾ ਚਾਹੀਦਾ, ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ, ਅਤੇ ਐਪਲੀਕੈਂਟ ਹੈ ਜਿਹੜਾ, ਯਾਨੀ ਕਿ ਫਾਰਮ ਭਰਨ ਵਾਲਾ, ਉਹ ਬਿਲੋ ਪਾਵਰਟੀ ਲਾਈਨ ਯਾਨੀ ਕਿ ਬੀ ਪੀ ਐਲ ਲਾਈਨ ਦੇ ਨੀਚੇ ਹੋਣਾ ਜ਼ਰੂਰੀ ਹੈ। ਐਪਲੀਕੈਂਟ ਸ਼ਡਿਊਲ ਕਾਸਟ ਦਾ ਹੋਣਾ ਜ਼ਰੂਰੀ ਹੈ, ਬੈਕਵਰਡ ਕਲਾਸ ਜਾਂ ਅਦਰ ਇਕਨੋਮਿਕਲ ਵੀਕਰ ਫੈ ਜਿਹੜੀ ਫੈਮਲੀਜ਼ ਨੇ ਉਹਦਾ ਹੋਣਾ ਜ਼ਰੂਰੀ ਹੈ। ਇਹਦੇ ਲਈ ਡਾਕੂਮੈਂਟ ਕੀ ਲੱਗਦੇ ਨੇ? Aadhaar card, proof of residence, birth certificate, caste certificate, income certificate, poverty line, B P L card ਔਰ ਬੈਂਕ ਅਕਾਊਂਟ ਡਿਟੇਲ, ਜਿਹਦੇ ਵਿੱਚ ਤੁਹਾਡੇ ਪੈਸੇ ਜਿਹੜੇ ਹੈਗੇ ਨੇ ਆਉਣਗੇ, ਉਹ ਹੋਣਾ ਜ਼ਰੂਰੀ ਹੈ। ਅਤੇ ਇਹਦੇ ਲਈ ਤੁਸੀਂ ਔਨਲਾਈਨ ਅਪਲਾਈ ਜਿਹੜਾ ਹੈਗਾ ਉਹ ਕਰਨਾ ਹੁੰਦਾ ਪੰਜਾਬ ਸੇਵਾ ਪੋਰਟਲ ਦੇ ਅਧੀਨ ਜਾ ਕੇ। ਇੱਥੇ ਪੂਰਾ ਜਿਹੜਾ ਹੈਗਾ ਤੁਸੀਂ ਇਹ ਪ੍ਰੋਸੈਸ ਹੈ ਜਿਹੜੀ ਉਹ ਕਰਨੀ ਹੁੰਦੀ ਹੈ। ਇਹ ਬਾਅਦ ਦੀਆਂ ਗੱਲਾਂ ਨੇ। ਜੇਕਰ ਕਿਸੇ ਨੇ ਇਹਦੇ ਬਾਰੇ ਡਿਟੇਲ ਵੀਡੀਓ ਚਾਹੀਦੀ ਹੈ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ, ਤਾਂ ਕਿ ਆਪਾਂ ਇੱਕ ਡਿਟੇਲ ਵੀਡੀਓ ਦੇ ਵਾਸਤੇ ਲੈ ਕੇ ਆ ਸਕੀਏ। ਆਫਲਾਈਨ ਫੋਰਮ ਵੀ ਨੇ, ਜਿਹਨੂੰ ਔਨਲਾਈਨ ਨਹੀਂ ਭਰਨਾ ਉਹ ਆਫਲਾਈਨ ਜਿਹੜੇ ਹੈਗੇ ਨੇ ਫੋਰਮ ਪ੍ਰਿੰਟ ਕਰਾ ਕੇ ਆਫਲਾਈਨ ਫੋਰਮ ਵੀ ਫਿਲ ਕਰ ਸਕਦਾ ਹੈ। ਤਾਂ ਇਹ ਜਿਹੜੀ ਸਕੀਮ ਹੈ ਇਹ ਸਟਾਰਟ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਭਗਵੰਤ ਮਾਨ ਪਹਿਲਾਂ ਪਹਿਲਾਂ ਤੋਂ ਚੱਲ ਰਹੀ ਹੈ ਸਕੀਮ, ਪਰ ਹੁਣ ਨਵੀਂ ਸਰਕਾਰ ਬਣਨ 'ਤੇ ਇਹ ਸਕੀਮ ਜਿਹੜੀ ਹੈਗੀ ਆ ਉਹ ਲਾਗੂ ਹੋ ਜਾਵੇਗੀ। ਠੀਕ ਹੈ ਜੀ। ਤਾਂ ਜਿਨ੍ਹਾਂ ਨੂੰ ਵੀ ਹੈਗੇ ਨੇ ਮੈਂ ਕੰਡੀਸ਼ਨਾਂ ਦੱਸੀਆਂ ਨੇ, ਉਹ ਫੁੱਲਫਿਲ ਕਰਦੇ ਨੇ, ਆਪਣੀ ਕੁੜੀ ਦੇ ਮੈਰਿਜ ਲਈ ਉਹ ਇਹ ਜਿਹੜੇ ਹੈਗੇ ਨੇ ਫਾਰਮ ਉਹ ਫਿਲਅਪ ਕਰ ਸਕਦੇ ਨੇ। ਠੀਕ ਹੈ। ਤਾਂ ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਕਿਸੇ ਨੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।